ਆ ਜਾਓ ਮਿੱਤਰੋ, ਪੀ ਲਓ ਜੂਸ।
ਦੇਖੀਂ ਹੋਰੇ ਨਾ ਖੜੱਪਾ ਸੱਪ ਕੱਢ ਦੀਂ ਬੈਗ। ਕਹਿੰਦੇ ਕਹਾਉਂਦੇ ਸਿੱਖ ਦੌੜਾਕ ਸੀ, ਜੋ ਕਿ ਅੱਜ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਏ ਨੇ। ਸਤਿ ਸ਼੍ਰੀ ਅਕਾਲ ਮਿੱਤਰੋ, ਹੋਰ ਠੀਕ ਠਾਕ ਹੈ ਜੀ? ਚੜ੍ਹਦੀ ਕਲਾ ਚੋ? ਆਪਾਂ ਆ ਗਏ ਜੀ ਕੰਪਨੀ ਜੀ। ਆਪਾਂ ਉੱਠੇ ਸੀ ਕੋਈ 4 ਕੁ ਵਜੇ ਉੱਠ ਗਏ ਸੀ ਤੇ ਐਦਾਂ ਹੀ ਬਸ ਘਰੇ ਹੀ ਗੱਲਾਂ ਬਾਤਾਂ ਹਨਾ ਮਾਰਦੇ ਮਾਰਦੇ ਟਾਈਮ ਹੋ ਗਿਆ। ਤੇ ਹੁਣ 6 ਕੁ ਵਜੇ ਆਪਾਂ, 5:45 ਵਜੇ ਆਪਾਂ ਕੰਪਨੀ ਆ ਗਏ ਸੀ ਤੇ ਇੱਥੇ ਆ ਕੇ ਪਤਾ ਲੱਗਿਆ ਕਿ ਗੱਡੀ ਤਾਂ ਲੋਡ ਹੀ ਨਹੀਂ ਹੈਗੀ। ਤੇ ਹੁਣ ਆਪਾਂ ਨੂੰ ਵੇਟ ਕਰਨਾ ਪੈਣਾ ਕੋਈ 2 ਕੁ ਘੰਟੇ, 8 ਕੁ ਵਜੇ ਲੇਬਰ ਆ ਜਾਂਦੀ ਹੈ, ਫਿਰ ਉਹ ਗੱਡੀ ਲੋਡ ਕਰਨਗੇ। ਲੋਡ ਮਤਲਬ ਇਨ ਦਾ ਸੈਂਸ ਗੱਡੀ ਲੋਡ ਤਾਂ ਹੈਗੀ ਹੈ, ਉਹਦੇ 'ਚ ਦੋ ਕੁ ਟਾਂਗਾਂ ਰਹਿੰਦੀਆਂ ਲੱਗਣ ਨੂੰ, ਜਿਹੜਾ ਕਿ 60-70 ਕੱਟੇ ਪੈਣੇ ਹੋਣਗੇ। ਤੇ ਦੇਖਦੇ ਹਾਂ ਹੁਣ ਕੀ ਬਣਦਾ ਜੀ। ਹੁਣ 2 ਘੰਟੇ ਆਪਾਂ ਹੁਣ ਇੰਨਾ ਕਰਦੇ ਹਾਂ ਕੁਛ ਨਾ ਕੁਛ, ਜਾਂ ਵੀਡੀਓ ਐਡਿਟ ਕਰਾਂਗੇ ਜਾਂ ਬਹਿ ਕੇ ਜਾਂ ਕੁਛ ਨਵੀਂ ਰੀਲ ਵਗੈਰਾ ਹਨਾ ਬਣਾਵਾਂਗੇ, ਕੁਛ ਨਾ ਕੁਛ ਸੋਚਦੇ ਹਾਂ ਹੁਣ ਨਵਾਂ ਕਰਨ ਨੂੰ। ਚਲੋ ਦੇਖਦੇ ਹਾਂ ਜੀ ਕੀ ਬਣਦਾ। ਉਹ ਗੱਡੀ ਆਪਣੀ 'ਚ ਰਹਿੰਦੀ ਸੀਗੀ ਜੇ ਦੋ ਟਾਂਗਾਂ 'ਚ ਲੱਗਣੇ ਨੂੰ, ਆਹ ਲੋਡ ਹੋਣ ਲੱਗ ਗਈ ਹੈ। ਉਹ ਮੁੰਸ਼ੀ ਹੈ ਆਪਣੇ ਤੇ ਉਹ ਠੇਕੇਦਾਰ ਹੈ। ਮੁੰਸ਼ੀ ਜੀ ਵੀ 8 ਵਜੇ ਹੀ ਆਏ ਹੈ ਤੇ ਲੇਬਰ ਵੀ ਹੁਣ ਆਈ ਹੈ, 8, 8:15, 8:30 ਹੋਣ ਦੇ ਕਰੀਬ ਆ ਗਿਆ ਹੁਣ ਟਾਈਮ। ਹੁਣ ਇਹ ਲੋਡਿੰਗ ਹੋਣ ਲੱਗੀ ਹੈ। ਨਹੀਂ, ਮੈਨੂੰ ਤਾਂ ਇਹ ਸੀਗਾ, ਮੈਂ ਕਿਹਾ ਵੀ ਜਲਦੀ ਆ ਜਾਵਾਂਗੇ ਆਪਾਂ ਕੰਮ ਤੇ। ਸਵੇਰੇ 6 ਵਜੇ ਪਹੁੰਚ ਗਿਆ ਤਾਂ ਮੈਂ, ਤੇ ਮੈਂ ਸੋਚ ਰਿਹਾ ਸੀਗਾ ਕਿ ਆਪਾਂ 6 ਵਜੇ ਪਹੁੰਚ ਕੇ ਗੱਡੀ ਕੱਢ ਦਾਂਗੇ ਤੇ ਟਾਈਮ ਨਾਲ ਖਾਲੀ ਹੋ ਕੇ ਆ ਜਾਵਾਂਗੇ। ਪਰ ਹੁਣ ਕੀ ਕਰ ਸਕਦੇ ਹਾਂ, ਜਦੋਂ ਹੁਣ ਗੱਡੀ ਨਹੀਂ ਲੋਡ ਹੈਗੀ, ਅਜੇ ਹੁਣ ਹੋ ਰਹੀ ਹੈ ਲੋਡ। ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ। ਲਓ ਜੀ ਮਿੱਤਰੋ, ਗੱਡੀ ਹੋ ਗਈ ਹੈ ਜੀ ਲੋਡ, ਲੱਗ ਗਈ ਲਾਸਟ ਟਾਂਗ ਵੀ। ਕੰਮ ਕੋਈ ਜ਼ਿਆਦਾ ਨਹੀਂ ਸੀਗਾ ਇਹ, ਕੰਮ ਤਾਂ ਹੈ ਸੀਗਾ 10 ਕੁ ਮਿੰਟ ਦਾ ਹੀ, ਜਿਹੜੀ ਇਹ ਦੋ ਟਾਂਗਾਂ ਲੱਗਣੀਆਂ, ਪਰ ਕਿਉਂਕਿ ਆਪਣੇ ਕੋਲ ਲੇਬਰ ਵੀ ਜ਼ਿਆਦਾ ਕੰਪਨੀ 'ਚ, 16-17 ਬੰਦੇ ਨੇ ਇਹ, ਤਾਂ ਕੰਮ ਕੋਈ ਜ਼ਿਆਦਾ ਨਹੀਂ ਸੀਗਾ ਇਹ, 10 ਕੁ ਮਿੰਟ ਦਾ ਇਹ ਕੰਮ ਸੀਗਾ। ਪਰ ਮਾਲ ਹੀ ਨਹੀਂ ਰਾਤ ਦਾ ਤਿਆਰ ਹੋਣਾ, ਤਾਂ ਕਰਕੇ ਇਹਨਾਂ ਨੇ ਫਿਰ ਵਿਚਾਰੇ ਇਹ ਵੀ ਕੀ ਕਰ ਸਕਦੇ ਆ, ਫਿਰ ਐਦਾਂ ਹੀ ਫਿਰ ਦੋ ਟਾਂਗਾਂ ਛੱਡ ਗਏ। ਫਿਰ ਉਹ ਤੋਂ ਬਾਅਦ ਮਾਲ ਤਿਆਰ ਹੋਇਆ ਹੋਣਾ, ਹੁਣ ਜਾ ਕੇ ਗੱਡੀ ਹੁਣ ਲੋਡ ਹੋਈ ਹੈ। ਕੋਈ ਗੱਲ ਨਹੀਂ ਜੀ, ਅੱਗੇ ਦੇਖਦੇ ਆ ਫਿਰ। ਹੁਣ ਗੱਡੀ ਦਾ ਆ ਫੱਟੇ ਫੁੱਟੇ ਤਾਰਨਗੇ, ਇਹ ਤੋਂ ਬਾਅਦ ਫਿਰ ਆਪਾਂ ਰੱਸਾ ਰੁੱਸਾ ਬੰਨ੍ਹਦੇ ਆ।
ਹਾਂ ਜੀ, ਰੱਸਾ ਮਾਰ ਰਹੇ।
ਹਾਂ ਬਈ, ਰੱਸਾ ਲੱਗੇ
ਮਾਰੋ ਜਾਲ ਫਿਰ।
ਰੱਸਾ ਬੰਨ੍ਹਣਾ। ਗੱਲ ਵੀ ਨਾ ਬਣਨੀ।
ਹਾਂ।
ਕਿਉਂਕਿ ਅੱਜ ਹੈਗਾ ਆਪਣੇ ਕੋਲ ਚੋਕਰ, ਫਿਰ ਇਹ ਚੋਕਰ ਯਾਰ ਪਿੱਛੇ ਖਿਸਕ ਜਾਂਦਾ ਇਹ ਡੈਂਕਿਆਂ ਦੇ ਵਿੱਚ, ਤਾਂ ਕਰਕੇ ਇਹਨੂੰ ਤਾਂ ਬੰਨ੍ਹਣਾ ਇਹਨੂੰ ਪੈਂਦਾ ਹੀ ਹੈ।
ਕੱਟੇ ਪਿੱਛੇ ਆ ਜਾਣੇ।
ਇਹਨੂੰ ਬੰਨ੍ਹੇ ਬਿਨਾਂ ਗੱਲ ਨਹੀਂ ਬਣਦੀ, ਇਹਦਾ ਬੰਨ੍ਹਣਾ ਹੀ।
ਮਾਰ ਦੋ, ਮਾਰ ਦੋ, ਛੇਤੀ ਛੇਤੀ। Good job, good job.
हाँ, कोई बात नहीं, कर लेना, 1 मिनट रुक जा बस, जा ही रहे हैं हम लोग।
ਮਾਰ ਦੋ ਜੀ, ਮਾਰ ਦੋ ਛੇਤੀ ਛੇਤੀ।
बस लगे हुए हैं भाई रस्सा मारना।
ਮੀਂਹ ਆਣੇ ਵਾਲਾ ਅੱਜ ਫੇਰ, ਤਰਪਾਲ ਜ਼ਰੂਰ ਮਾਰਨੀ ਹੈ।
ਤਰਪਾਲ ਤਾਂ ਚੱਲ ਮਾਰੂਗੇ, ਮਾਰੂਗੇ।
ਕਿਤੇ ਫੇਰ ਅੱਜ ਟੋਲ ਪਲਾਜ਼ਾ ਰੁਕਣਾ ਪੈ ਜਾਵੇ।
ਜ਼ਿਆਦਾ ਇਹ ਚੋਕਰ ਕਰਕੇ ਇਹ ਦਿੱਕਤ ਹੁੰਦੀ ਹੈ, ਕਿਉਂਕਿ ਚੋਕਰ ਪਿੱਛੇ ਖਿਸਕਦਾ ਬਹੁਤ ਹੈ।
ਹਾਂ।
ਬੰਨੂਗੇ ਨਹੀਂ, ਫਿਰ ਦਿੱਕਤ ਆ।
ਟਾਂਗ ਵੀ ਉੱਚੀ ਹੈ।
ਟਾਂਗ ਉੱਚੀ ਦਾ ਵੀ ਕੋਈ ਚੱਕਰ ਨਹੀਂ, ਚੋਕਰ ਖਿਸਕਦਾ ਹੀ ਬਹੁਤ ਹੈ, ਚਾਹੇ ਨੀਵੀਂ ਵੀ ਹੋਵੇ, ਕਿਉਂਕਿ ਵਜਨ ਹਲਕੇ ਕਰਕੇ ਨਾ ਫਿਰ ਉਹ ਪਿੱਛੇ ਆ ਜਾਂਦਾ ਸਾਰਾ ਖਿਸਕ ਕੇ। ਆ ਜਾ ਉਹਨੂੰ ਆ। ਇਹ ਤਾਂ ਆਪਣਾ ਡੇਲੀ ਦਾ ਹੀ ਪ੍ਰੋਸੈਸ ਹੈਗਾ, ਇਹਨੂੰ ਤਾਂ ਫੋਲੋ ਇਹਨੂੰ ਕਰਨਾ ਹੀ ਪੈਂਦਾ, ਮਤਲਬ ਇਹ ਤਾਂ ਡੇਲੀ ਦਾ ਹੀ ਕੰਮ ਹੈ, ਕਿਉਂਕਿ ਇਹ ਨਹੀਂ ਅਗਰ ਕਰਾਂਗੇ ਤਾਂ ਮਾਲ ਵੀ ਗਿੱਲਾ ਹੋ ਸਕਦਾ, ਜਿੱਦਾਂ ਹੁਣ ਅੱਗੇ ਹੁਣ ਬਰਸਾਤ ਦਾ ਮੌਸਮ ਹੈ। ਸ਼ੁਰੂ ਸ਼ੁਰੂ 'ਚ ਤਾਂ ਮੁਸ਼ਕਿਲ ਲੱਗਦਾ ਬੰਦੇ ਨੂੰ, ਪਰ ਜਦੋਂ ਬੰਦਾ ਹੁਣ ਡੇਲੀ ਦੀ ਹੁਣ ਸਾਨੂੰ ਤਾਂ ਆਦਤ ਪਈ ਹੋਈ ਹੈ ਕਿ ਗੱਡੀ ਕਿਤੇ ਵੀ ਲੈ ਕੇ ਜਾਣੀ ਹੈ, ਇਹ ਕੰਮ ਤਾਂ ਕਰਨਾ ਪੈਣਾ ਹੀ ਹੈ। ਉਹ ਚੀਜ਼ ਕਰਕੇ ਆਪਣੀ ਤਾਂ ਰੂਟੀਨ ਹੈ ਹੁਣ।
ਵੈਸੇ ਵੀ ਨਾਲੇ ਮੌਸਮ ਖਰਾਬ ਹੋਇਆ ਵਾ ਅੱਜ ਵੀ, ਮੀਂਹ ਤਾਂ ਆਣੇ ਵਾਲਾ।
ਹਾਂ, ਮੌਸਮ ਖਰਾਬ। ਲਓ ਜੀ, ਲੱਗਿਆ ਕੰਡਾ ਹੋਣ ਗੱਡੀ ਦਾ।
ਆਜੋ ਜੀ ਫਿਰ, ਲਿਆਓ ਕੰਡੇ ਪਰ ਨੂੰ। ਹੋ ਗਿਆ ਜੀ, ਚਲੋ ਜੀ ਫਿਰ।
ਹੋ ਠੀਕ ਹੈ ਜੀ। ਹਾਂਜੀ ਮਿੱਤਰੋ, ਆਪਾਂ ਗੱਡੀ ਕੱਢ ਲਈ ਸੀ ਕੰਪਨੀ ਤੋਂ। ਆ ਤੁਹਾਨੂੰ ਇੱਕ ਦਿਖਾਉਂਦੇ ਆ ਵੀਰ, ਬਣਾਈ ਉੱਧਰ ਮਾੜਾ ਜਿਹਾ। ਤੇ ਦੇਖੋ ਜੀ, ਰੋਡਾਂ ਤੇ ਏਦਾਂ ਰੋਟੀਆਂ ਵੀ ਖਾਣੀ ਪੈਂਦੀ ਆ। ਵੀਰ ਨਾਲ ਚਾਹ ਬਣਾਉਣ ਲੱਗੇ ਹੋਏ ਆ ਤੇ ਪਤਾ ਨਹੀਂ ਕਿੱਥੋਂ, ਕਿਤੇ ਦੂਰ ਤੋਂ ਆਏ ਲੱਗਦੇ ਆ ਵੀਰ ਨਾ। ਇੱਥੇ ਨੇੜੇ ਤੇੜੇ ਚਾਹ ਦਾ ਪ੍ਰਬੰਧ ਨਹੀਂ ਨਾ ਹੈਗਾ, ਤੇ ਹੈਗਾ ਵੀ ਹੈ ਤਾਂ ਫਿਰ ਕਈ ਬੰਦਿਆਂ ਨੂੰ ਨਾ ਆਪ ਦੀ ਬਣਾਈ ਹੋਈ ਉਹ ਵਧੀਆ ਲੱਗਦੀ ਆ, ਤਾਂ ਕਰਕੇ ਦੁੱਧ ਲੈ ਕੇ ਰੱਖਦੇ ਲੈਂਦੇ ਆ ਟਰਾਲਿਆਂ ਤੇ, ਸਿਲੰਡਰ ਵਗੈਰਾ ਨਾਲ ਹੀ ਰੱਖਿਆ ਹੁੰਦਾ ਆਪਣਾ, ਆਪ ਹੀ ਬਣਾ ਕੇ ਆਪ ਹੀ ਖਾ ਪਕਾ ਲਈਦੀ ਆ। ਹੋਰ ਬੰਦਾ ਕੀ ਕਰੇ। ਹੁਣ ਜੰਮੂ ਸਾਈਡ ਜਾਂਦੇ ਆ, ਜਦੋਂ ਉੱਪਰ ਚਲੇ ਜਾਂਦੇ ਹੈਗੇ ਤਾਂ ਫਿਰ ਉੱਧਰ ਜਿਹੜੇ ਢਾਬੇ ਢੁੱਬੇ ਆ ਨਾ, ਉਹ ਇੱਥੇ ਹੈ ਨਹੀਂ ਖਾਸ। ਮੇਰੇ ਕਈ ਯਾਰ ਦੋਸਤ ਜਾਂਦੇ ਨੇ ਉਹ ਸਾਈਡ ਤੇ ਉਹ ਦੱਸਦੇ ਨੇ ਕਿ ਆਪਾਂ ਮਤਲਬ ਉਹ ਕਰਦੇ ਹੁੰਦੇ ਆ, ਸਿਲੰਡਰ ਆਪਣਾ ਨਾਲ ਰੱਖਿਆ, ਆਟਾ ਟੁੱਕਰ ਜੋ ਵੀ ਹੈਗਾ ਆਪਣਾ ਨਾਲ ਆਪਣਾ ਰੱਖਣਾ ਹੈਗਾ, ਆਪਦੀ ਬਣਾਣੀ ਆਪਦੀ ਖਾਣੀ ਪੈਂਦੀ ਹੈ। ਦੇਖੋ ਵੀ ਕਿੰਨੀ ਮਿਹਨਤ ਹੈ ਨਾ ਕਰਨੀ ਪੈਂਦੀ ਹੈ, ਕਿਵੇਂ ਦਾ ਰੋਡ ਹੈ, ਵਿਚਾਰੇ ਰੋਡ ਤੇ ਹੀ ਬਣਾਉਣ ਲੱਗੇ ਹੋਏ ਆ। ਤੇ ਸਵੇਰ ਦੀ ਤੁਸੀਂ ਵੀ ਦੇਖ ਸਕਦੇ ਆ ਆਪਾਂ ਕਿੰਨੇ ਵਜੇ ਆਏ ਸੀ ਤੇ ਗੱਡੀ ਹੁਣ ਆ ਇਸ ਟਾਈਮ 8:45 ਹੋ ਚੁੱਕੇ ਆ। ਹੁਣ ਲੋਡ ਹੋ ਕੇ ਆਪਾਂ ਨੂੰ ਗੱਡੀ ਮਿਲੀ ਹੈਗੀ ਆ, ਯਾਨੀ ਕਿ ਆਪਾਂ ਮੇਬੀ 2.75 ਘੰਟੇ ਆਪਾਂ ਇਦਾਂ ਹੀ ਬੈਠੇ ਰਹੇ ਆ ਕੰਪਨੀ, ਜਦ ਤੱਕ ਗੱਡੀ ਨਹੀਂ ਲੋਡ ਹੋਈ ਆਪਾਂ ਜਾ ਵੀ ਨਹੀਂ ਕਿਤੇ ਸਕਦੇ। ਚਲੋ ਠੀਕ ਹੈ ਦੋਸਤੋ, ਮਿਲਦੇ ਆ ਪੰਪ ਤੇ ਤੇਲ ਪਵਾਉਣਾ ਜੀ।
ਹਾਂਜੀ, ਹੋ ਗਈ ਜੀ ਫੁੱਲ?
ਹਾਂ ਜੀ, ਹੋ ਗਈ ਜੀ ਫੁੱਲ। ਪੈ ਗਿਆ 100, ਆਲਮੋਸਟ 100 ਹੋ ਗਿਆ ਵੀਰ, ਹੋ ਗਿਆ, ਹੋ ਗਿਆ, ਉਹਦੇ ਪੈ ਗਿਆ ਜੀ 160 ਲੀਟਰ।
ਕਰੋ ਜੀ ਬੰਦ, ਚਲੀਏ ਫਿਰ।
ਹਾਂ ਠੀਕ ਹੈ। ਰਾਜਪੁਰਾ ਐਂਟਰੀ ਹੈ ਜੀ ਆਪਣੀ। ਆ ਸਾਹਮਣੇ ਆਪਣਾ ਅੰਬਾਲੇ ਨੂੰ ਜਿਹੜਾ ਕੱਟ ਹੈਗਾ, ਉਹ ਤੇ ਆਪਾਂ ਪਹੁੰਚ ਗਏ ਆ ਇੱਥੇ ਤੋਂ। ਤੇ ਤੇਲ ਆਪਣਾ ਪੈ ਗਿਆ ਸੀ, ਬਸ ਹੁਣ ਆਪਾਂ ਨਿਕਲ ਚੁੱਕੇ ਆ ਜੀ ਆਪਣੇ ਸਫ਼ਰ ਤੇ। ਬਸ ਇਹੀ ਕੋਈ ਅੱਧੇ ਪੌਣੇ ਘੰਟੇ ਦਾ ਰਸਤਾ, ਅੱਧੇ ਪੌਣੇ ਘੰਟੇ 'ਚ ਆਪਾਂ ਪਹੁੰਚ ਜਾਣਾ ਜੀ। ਦਿੰਦੇ ਆ ਜੀ ਫਿਰ ਅੱਗੇ ਰਸਤੇ ਦੀ ਅਪਡੇਟ ਜੋ ਵੀ ਹੁੰਦਾ ਜੀ। ਲਓ ਜੀ ਮਿੱਤਰੋ, ਟੋਲ ਪਲਾਜ਼ੇ ਤੇ ਪਹੁੰਚ ਗਏ ਆ ਜੀ। ਇਹ ਵੀ ਸ਼ਗਨ ਪਾਣਾ ਜ਼ਰੂਰੀ ਹੁੰਦਾ ਜੀ। ਹਾਂਜੀ, ਟੋਲ ਕੱਟ ਗਿਆ ਆਪਣਾ ਜੀ। ਬਸ ਲੱਗੇ ਆ ਜੀ ਹੁਣ ਸਫ਼ਰ ਨੂੰ। ਰਹਿ ਗਿਆ ਜੀ ਆਪਣਾ ਬਸ ਥੋੜਾ ਜਿਹਾ, 10 ਮਿੰਟ ਦਾ ਆਪਣਾ ਸਫ਼ਰ ਰਹਿ ਗਿਆ। ਤੇ ਜਾ ਰਹੇ ਸੀ, ਚੱਲੇ, ਗੱਲਾਂ ਬਾਤਾਂ ਮਾਰਦੇ ਸੀ। ਉੱਦਾਂ ਹੀ ਕੁਛ ਆਪਣੀ ਵੀਡੀਓ ਨੂੰ ਲੈ ਕੇ ਕੁਛ ਡਿਸਕਸ ਚੱਲ ਰਹੀ ਸੀ ਆਪਣੀ, ਕਿ ਹੋਰ ਇਹਦੀ ਕੁਆਲਿਟੀ ਆਪਾਂ ਕਿੱਦਾਂ ਬੈਟਰ ਕਰ ਸਕਦੇ ਆ। ਤੇ ਇਹਦੇ ਵਿੱਚ ਨਾ ਇੱਕ ਨਾ ਮੈਂ ਨਾ ਕਿਸੇ ਦੀ ਸਿਨੇਮੈਟਿਕ ਵੀਡੀਓ ਬਣਾਈ ਹੋਈ ਦੇਖ ਰਿਹਾ ਸੀਗਾ, ਜਿਹਦੇ ਵਿੱਚ ਕਿ ਆਪਾਂ ਨੂੰ ਨਾ ਮਤਲਬ ਜਿਹੜੇ ਉਹਨਾਂ ਨੇ ਇਫੈਕਟ ਲਾਏ ਹੋਏ ਆ, ਉਹ ਮੈਨੂੰ ਬੜੇ ਪਸੰਦ ਆਏ। ਮਤਲਬ ਮੈਂ ਉਹ ਸੋਚ ਰਿਹਾ ਵੀ ਆਪਾਂ ਆਪਣੀ ਵੀਡੀਓ 'ਚ ਵੀ ਉਹ ਐਡ ਔਨ ਕਰਨੇ ਨੇ, ਤੇ ਬੜਾ ਵਧੀਆ ਲੱਗਿਆ ਮੈਨੂੰ ਉਹ। ਉਹ ਵੀ ਅੱਗੇ ਦੇਖਦੇ ਹੈਗੇ, ਸਾਰਾ ਕੁਝ ਸਿੱਖਣਾ ਪੈਂਦਾ। ਇਹ ਚੀਜ਼ਾਂ ਆਪਾਂ ਆਪਣੇ ਆਪ ਤੋਂ ਸਿੱਖ ਕੇ ਆਨਲਾਈਨ ਹਨਾ, ਫਿਰ ਇਹ ਸਾਰੀ ਚੀਜ਼ਾਂ ਇੰਪਲੀਮੈਂਟ ਕਰਦੇ ਆ। ਜਿੱਦਾਂ ਵੀਡੀਓ ਕਿੱਦਾਂ ਕ੍ਰੀਏਟ ਹਨਾ ਕਰਨੀ, ਕਿੱਦਾਂ ਬਣਾਉਣੀ ਆ, ਕਿੱਦਾਂ ਐਡਿਟ ਕਰਨੀ ਹੈਗੀ ਆ, ਲੈਂਡਸਕੇਪ ਰੱਖਣੀ ਆ। ਜਿੱਦਾਂ ਹੁਣ ਇਹਦੀ ਰੇਸ਼ੋ ਵੀ ਹਨਾ ਹੁੰਦੀ ਹੈਗੀ ਆ ਸਿੱਧੀ ਦੀ, ਔਰ ਜਿੱਦਾਂ ਆਪਾਂ ਹੁਣ YouTube ਵਾਲੀ ਜਿਹੜੀ ਰੇਸ਼ੋ ਹੈ ਉਹ ਅਲੱਗ ਹੈਗੀ। ਐਦਾਂ ਦੀਆਂ ਚੀਜ਼ਾਂ, ਮਤਲਬ ਜੋ ਚੀਜ਼ਾਂ ਹੌਲੀ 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 ਬੰਦਾ ਜਿੱਦਾਂ ਜਿੱਦਾਂ ਕੰਮ 'ਚ ਕਿਸੇ 'ਚ ਪੈ ਜਾਂਦਾ ਨਾ, ਉਹਦਾ ਆਪਣੇ ਆਪ ਹੀ ਮਤਲਬ ਇੱਕ ਤਰ੍ਹਾਂ ਦਾ ਇਹ ਕਹਿ ਸਕਦੇ ਆ ਵੀ ਉਹਦਾ ਇੱਕ ਬੇਸ ਬਣ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿੱਦਾਂ ਕੰਮ ਕਰਨਾ, ਕਿੱਦਾਂ ਨਹੀਂ ਕਰਨਾ ਹੈਗਾ। ਤੇ ਉਹ ਚੀਜ਼ਾਂ ਅੱਗੇ ਜਾ ਕੇ ਬੰਦੇ ਨੂੰ ਮਤਲਬ ਹੁਣ ਤਾਂ ਉਹ ਛੋਟੇ ਛੋਟੇ ਜਿੱਦਾਂ ਆਪਾਂ ਬੁੱਕ ਨੂੰ ਲੈ ਕੇ ਹਨਾ ਕਹਿੰਦੇ ਹੁੰਦੇ ਸੀ ਬਦਲਾਵ, ਇਹ ਵੀ ਇੱਕ ਤਰ੍ਹਾਂ ਦਾ ਬਦਲਾਵ ਹੀ ਹੈ। ਆਪਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਆਪਣੇ ਆਪ 'ਚ ਚੇਂਜ ਲੈ ਕੇ ਆ ਰਹੇ ਹਾਂ, ਡੇ ਬਾਈ ਡੇ ਆਪਣੇ ਆਪ ਨੂੰ ਵਧੀਆ ਬਣਾ ਰਹੇ ਹਾਂ, ਠੀਕ ਹੈ ਨਾ? ਤੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਦਿਨ ਕੁਛ ਹੈ ਨਾ ਵਧੀਆ ਕਰੀਏ, ਤੇ ਕਰ ਵੀ ਰਹੇ ਹਾਂ। ਤੇ ਹੁਣ ਉਹ ਵੀਡੀਓ 'ਚ ਜੋ ਮੈਂ ਤੁਹਾਨੂੰ ਕਹਿ ਰਿਹਾ ਨਾ, ਉਹ ਚੀਜ਼ਾਂ ਆਉਣ ਵਾਲੀ ਸ਼ਾਇਦ ਆਪਾਂ ਵੀਡੀਓ 'ਚ ਆਪਾਂ ਕਰ ਪਾਈਏ, ਕਰਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ। ਤੇ ਦੇਖਦੇ ਹਾਂ ਜੀ, ਦਿੰਦੇ ਆ ਤੁਹਾਨੂੰ ਅਪਡੇਟ, ਅੱਗੇ ਪਹੁੰਚ ਕੇ ਕਰਦੇ ਹਾਂ ਗੱਲਬਾਤ। ਲਓ ਜੀ ਮਿੱਤਰੋ, ਗੱਡੀ ਲੱਗੀ ਹੈ ਜੀ ਹੁਣ ਜੀ ਆਪਣੀ ਖਾਲੀ ਹੋਣ ਲਈ। ਟਾਈਮ ਬਹੁਤ ਲੇਟ ਕਰਾਤਾ।
ਮਤਲਬ ਆਏ ਹੋਏ ਤਾਂ ਆਪਾਂ ਕਿਹੜੇ ਟਾਈਮਾਂ ਦੇ ਆ, ਮਤਲਬ ਉਰੇ ਇਹਨਾਂ ਨੇ ਨਾ ਆਪਣਾ ਨਾ ਸੇਲ ਵੀ ਕਰਨਾ ਹੁੰਦਾ ਹਨਾ ਮਾਲ ਹਨਾ, ਜਿਹੜਾ ਪਹਿਲਾਂ ਦੇ ਆਰਡਰ ਊਡਰ ਆਏ ਹੁੰਦੇ ਆ, ਉਹਦੇ ਕਰਕੇ ਇਹ ਆਪਣਾ ਹੁਣ 11:30 ਵੱਜ ਚੁੱਕੇ ਆ, ਹੁਣ ਲੱਗੀ ਆਪਣੀ ਗੱਡੀ ਹਨਾ ਖਾਲੀ ਹੋਣ ਵਾਸਤੇ। ਤੇ ਲੋਡਿੰਗ ਲੂਡਿੰਗ ਚੱਲ ਰਹੀ ਸੀ ਇਹਨਾਂ ਦੀ। ਆ ਵੀਰ ਆ ਗਿਆ, ਕਰਨਗੇ ਇਹ ਖਾਲੀ।
Hello sir.
ਹਾਂਜੀ ਮਿੱਤਰੋ, ਗੱਡੀ ਲੱਗ ਗਈ ਹੈ ਜੀ ਖਾਲੀ ਹੋਣ ਤੇ ਇਸ ਟਾਈਮ ਕੋਈ ਹੋ ਰਹੇ ਨੇ 11:45 ਹੋ ਚੁੱਕੇ ਹੈਗੇ ਜੀ ਤੇ ਟਾਈਮ ਹੋ ਰਿਹਾ 11:37, 11:45। ਵਧੀਆ ਹੋ ਜਾਏਗੀ ਟਾਈਮ ਨਾਲ ਖਾਲੀ ਆਪਣੀ 1 ਵਜੇ ਤੱਕ। ਮੈਨੂੰ ਲੱਗਦਾ ਵੀ ਗੱਡੀ ਡੇਢ ਘੰਟਾ ਬਹੁਤ ਹੈ ਗੱਡੀ ਖਾਲੀ ਹੋਣ ਨੂੰ, 250 ਕੱਟਾ ਆਪਣੇ ਕੋਲ ਸਾਰਾ, ਹੋ ਜਾਏਗੀ ਇਹ ਖਾਲੀ ਟਾਈਮ ਨਾਲ ਹੀ। ਤੇ ਵੀਰ ਮਿਲਿਆ ਆਪਾਂ ਨੂੰ ਇੱਕ ਤੇ ਇਹਨੇ ਫੋਲੋ ਕੀਤਾ ਆਪਾਂ ਨੂੰ। ਆ ਬੈਠੇ ਆ ਉਰੇ ਮੁੰਡਾ ਵੀ ਦਿਖਾਉਂਦੇ ਆ, ਸਬਸਕ੍ਰਾਈਬ ਵੀ ਕਰਿਆ ਬਾਈ ਨੇ।
ਸਬਸਕ੍ਰਾਈਬ ਵੀ ਕਰਿਆ, ਉਹ ਬੈਠਿਆ ਬਾਈ।
ਆਪਣੀ ਹੋ ਗਈ ਹੈ ਜੀ ਗੱਡੀ ਖਾਲੀ, ਆਲਮੋਸਟ ਖਾਲੀ ਆ, ਬਸ ਇੱਕ ਕੱਟਾ ਰਹਿ ਗਿਆ ਜੀ। ਬਸ ਚੱਲਦੇ ਆ ਜੀ ਫਿਰ ਇੱਥੇ ਤੋਂ। ਤੇ ਆ ਵੀਰ ਜਿਹੜਾ ਕੱਟਾ ਚੱਕ ਰਿਹਾ, ਇਹਨੇ ਆਪਾਂ ਨੂੰ ਸਬਸਕ੍ਰਾਈਬ ਕਰਿਆ ਤੇ ਫੋਲੋ ਵੀ ਕਰਿਆ ਇੰਸਟਾਗ੍ਰਾਮ ਤੇ। ਕਹਿੰਦਾ ਵਧੀਆ ਬਣਾਉਂਦੇ ਆ ਵੀਡੀਓ, ਲਾਈਕ ਲੂਕ ਹਨਾ ਕਰੀਆਂ। ਤੇ ਬਹੁਤ ਲੋਕ ਆ ਜਿਹੜੇ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ ਬਾਈ। ਤੇ ਲਓ ਜੀ, ਆਹ ਲਾਸਟ ਕੱਟਾ ਜੀ, ਹੋ ਗਈ ਖਾਲੀ ਗੱਡੀ। ਚਲੀਏ ਅਮਨ?
ਚਲੋ ਬਸ ਕਰਤੀ ਬੰਦ, ਚਲੀਏ ਫਿਰ।
ਕਰ ਫਿਰ ਡਾਲਾ ਡੁੱਲਾ ਬੰਦ ਵੀਰ, ਚਲੀਏ ਆਪਾਂ। ਚਲੋ ਮਿਲਦੇ ਆ ਜੀ ਅੱਗੇ। ਪੀਓ ਜੀ, ਮਿੱਠਾ ਪਾ।
ਕਿਆ ਹੋ ਗਿਆ? ਮਿੱਠਾ ਨਹੀਂ ਹੈਗਾ।
ਹਾਂਜੀ, ਫਿਰ ਹੁੰਦਾ ਨਾ ਇਹ।
ਹੈਲੋ। ਆ ਜਾਓ ਮਿੱਤਰੋ, ਪੀ ਲਓ ਜੂਸ।
ਹਾਂਜੀ, ਕਿਆ ਕੱਢ ਰਿਹਾ? ਬੈਗ ਫੜੇ।
ਆ ਗਈ।
ਦੇਖੀ ਹੋਰੇ ਨਾ ਖੜੱਪਾ ਸੱਪ ਕੱਢ ਦੀਂ ਬੈਗ ਚੋਂ।
ਉਹ ਜਾਣਾ ਨਹੀਂ ਯਾਰ, ਚਾਬੀ ਕੱਢੀ।
ਅੱਛਾ ਅੱਛਾ।
ਚਲੋ ਚਲੀਏ ਫਿਰ।
ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਜੀ ਕੰਪਨੀ ਤੇ ਗੱਡੀ ਖੜੀ ਕਰਤੀ ਹੈ, ਤੁਸੀਂ ਦੇਖ ਹੀ ਰਹੇ ਆ। ਤੇ ਚੱਲੀਏ ਅਮਨ ਫਿਰ ਹੁਣ, ਕਿਤੇ ਜਾਣਾ ਕੋਈ ਕੰਮ?
ਹੁਣ ਸ਼ਰਟਾਂ ਹੀ ਚੱਕਣੀਆਂ ਮੈਂ।
ਹਾਂ, ਸ਼ਰਟਾਂ ਲੈਣੀਆਂ ਤੇ ਲਿਕੁਇਡ ਲੈਣਾ ਗਾ, ਮੋਹਰ ਵਾਲੇ ਦੇ ਵੀ ਜਾਣਾ ਪੈਣਾ।
ਨਾਲੇ ਬਣਾਉਂਗਾ ਕੜ੍ਹੀ ਚੌਲ। ਆ ਜਾ,
ਨਾਲੇ ਤੈਨੂੰ ਖਿਲਾਉਂਦੇ ਆ ਫਿਰ ਅੱਜ ਫਿਰ ਭੋਲੇ ਦੇ ਕੜ੍ਹੀ ਚਾਵਲ। ਹਾਂ, ਚਲੋ ਆਜੋ ਚੱਲਦੇ।
ਨਾਲੇ ਚਲੀਏ ਫਿਰ।
ਹਾਂਜੀ, ਆਪਾਂ ਘਰੇ ਆ ਗਏ ਸੀ ਤੇ ਹਰਲੀਨ ਵੀ ਆਪਣੇ ਆਂਦੇ ਨੂੰ ਆਈ ਸੀ ਅਜੇ, ਤੇ ਗੱਡੀ ਆਪਣੀ ਖਾਲੀ ਹੋ ਗਈ ਸੀ। ਤੇ ਕੱਲ੍ਹ ਦਾ ਦੇਖਦੇ ਹਾਂ ਲੋਡ ਜਿੱਥੇ ਦਾ ਵੀ ਹੋਏਗਾ, ਉਹ 'ਚ ਸ਼ਾਮ ਤੱਕ ਕਨਫਰਮੇਸ਼ਨ ਮਿਲੇਗੀ। ਅਜੇ ਤੱਕ ਆਪਾਂ ਨੂੰ ਕੋਈ ਪਤਾ ਨਹੀਂ ਸੀਗਾ ਕਿੱਥੇ ਦਾ ਲੋਡ ਬਣਨਾ, ਕਿੱਥੇ ਦਾ ਨਹੀਂ। ਤੇ ਅੱਜ ਇੱਕ ਨਾ ਜੀ ਆਪਾਂ ਸਵੇਰ ਦੇ ਮਾਰਨਿੰਗ ਟਾਈਮ ਤੋਂ ਦੇਖ ਰਹੇ ਹਾਂ, ਰੀਲਾਂ ਵੀ ਦੇਖ ਰਹੇ ਹਾਂ ਤੇ ਉੱਦਾਂ ਵੀ ਹਨਾ ਨਿਊਜ਼ ਵਗੈਰਾ ਆ ਰਹੀ ਹੈ। ਤੇ ਸਰਦਾਰ ਸਿੱਖ ਫੌਜਾ ਸਿੰਘ ਦੌੜਾਕ ਸੀਗੇ ਜੋ ਕਿ ਅੱਜ ਅਕਾਲ ਚਲਾਣਾ ਕਰ ਗਏ। ਤੇ ਉਹ ਆਪਣੇ ਆਪ 'ਚ ਹੀ ਮਤਲਬ ਇੱਕ ਅਲੱਗ ਤਰ੍ਹਾਂ ਦੀ ਸ਼ਖਸੀਅਤ ਸੀਗੇ। ਉਹਨਾਂ ਦਾ ਜਨਮ ਹੋਇਆ ਸੀਗਾ 1 ਅਪ੍ਰੈਲ 1911 ਨੂੰ ਹੋਇਆ ਸੀ। ਉਹ ਜਲੰਧਰ ਦੇ ਬਿਆਸ ਪਿੰਡ ਦੇ ਉਹ ਰਹਿਣ ਵਾਲੇ ਸੀ ਤੇ ਉਹਨਾਂ ਨੇ ਬਹੁਤ ਹੀ ਮਤਲਬ ਫੋਰਨ ਦੇ ਵਿੱਚ ਮੈਰਾਥਨ ਜੋ ਰਨਰ ਦੌੜ ਹੁੰਦੀਆਂ, ਉਹਨਾਂ ਦੇ ਵਿੱਚ ਹਿੱਸਾ ਲਿਆ, ਜੋ ਕਿ ਮੈਂ ਤੁਹਾਨੂੰ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਉਹਨਾਂ ਬਾਰੇ, ਆਪਾਂ ਕੁਝ ਜਾਣਕਾਰੀ ਹੈ ਨਾ। ਉਹਨਾਂ ਨੇ ਜਿੱਦਾਂ 16 ਅਕਤੂਬਰ 2011 'ਚ ਮੈਰਾਥਨ ਦੌੜ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਸੀ ਤੇ ਉਹ ਪਹਿਲੇ 100 ਸਾਲਾਂ ਦੇ ਬਜ਼ੁਰਗ ਬਣੇ ਸੀ ਜੋ ਕਿ ਉਸ ਦੌੜ ਦੇ ਵਿੱਚ ਅੱਵਲ ਆਏ ਸੀ। fauja singh ਜੀ ਨੇ ਜੋ ਇਹਨਾਂ ਦੀ ਪਹਿਲੀ ਦੌੜ ਸੀ, ਉਹ 16 ਅਕਤੂਬਰ 2011 ਦੇ ਵਿੱਚ ਟੋਰਾਂਟੋ ਮੈਰਾਥਨ ਦੇ ਨਾਮ ਤੋਂ ਦੌੜ ਹੋਈ ਸੀ, ਜਿਹਦੇ ਵਿੱਚ ਇਹਨਾਂ ਨੇ ਹਿੱਸਾ ਲਿਆ। ਇਹਦੇ ਵਿੱਚ ਇਹਨਾਂ ਨੇ 8 ਘੰਟੇ 11 ਮਿੰਟ 6 ਸੈਕਿੰਡ ਦੀ ਦੌੜ ਲਗਾਈ ਸੀ, ਜਿਹਦੇ ਵਿੱਚ ਇਹਨਾਂ ਨੇ ਪਹਿਲਾ ਦਰਜਾ ਹਾਸਲ ਕੀਤਾ 100 ਸਾਲਾ ਬਜ਼ੁਰਗ ਦੇ ਤੌਰ 'ਤੇ। ਮਤਲਬ ਬਜ਼ੁਰਗਾਂ ਦੀ ਇਹ ਦੌੜ ਹੁੰਦੀ ਸੀ, ਜਿਹਦੇ ਵਿੱਚ ਇਹ ਹਿੱਸਾ ਲਿਆ ਕਰਦੇ ਸੀ ਤੇ ਇਹਨਾਂ ਨੇ ਹੋਰ ਵੀ ਕਈ ਤਰ੍ਹਾਂ ਦੀਆਂ ਦੌੜਾਂ ਦੇ ਵਿੱਚ ਹਿੱਸਾ ਲਿਆ। ਤੇ ਇਹਨਾਂ ਦਾ ਜਦੋਂ ਇਹਨਾਂ ਨੇ 100 ਸਾਲਾ ਬਜ਼ੁਰਗ ਵਾਲੀ ਜਿਹੜੀ ਇਹ ਦੌੜ ਸੀਗੀ ਟੋਰਾਂਟੋ ਮੈਰਾਥਨ, ਇਹਦੇ ਵਿੱਚ ਅੱਵਲ ਆਉਣ 'ਤੇ ਇਹਨਾਂ ਦਾ ਨਾਂ ਹੈ ਜੋ ਉਹ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਦਾਖਲ ਨਹੀਂ ਕੀਤਾ ਗਿਆ। ਤੇ ਇਸ ਦਾ ਕਾਰਨ ਇਹ ਸੀਗਾ, ਇਹਨਾਂ ਕੋਲ ਇੱਕ ਤਾਂ ਜਨਮ ਸਰਟੀਫਿਕੇਟ ਨਹੀਂ ਸੀਗਾ। ਫਿਰ ਇਸ ਤੋਂ ਬਾਅਦ ਜਦੋਂ 100 ਸਾਲਾਂ ਦੇ ਜਦੋਂ ਇਹ ਹੋਏ, ਜੋ ਐਲਿਜ਼ਾਬੇਥ ਹੈ ਜੀ, ਰਾਣੀ ਹੈ ਜੀ, ਤੇ ਉਹਨਾਂ ਨੇ ਤਾਂ ਨਾ ਇਹਨਾਂ ਨੂੰ ਜਨਮ ਦਿਨ 'ਤੇ ਕੋਈ ਚਿੱਠੀ ਭੇਜੀ ਸੀ ਤੇ ਇੱਕ ਇਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀਗਾ ਤੇ ਇਹਨਾਂ ਨੇ ਉਹ ਦੋਨੋਂ ਚੀਜ਼ਾਂ ਦਿਖਾ ਕੇ ਫਿਰ ਇਹਨਾਂ ਦਾ ਜਿਹੜਾ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਇਹਨਾਂ ਦਾ ਨਾਂ ਦਾਖਲ ਕੀਤਾ ਗਿਆ। ਤੇ ਇਸ ਤੋਂ ਬਾਅਦ ਮਤਲਬ ਇਹਨਾਂ ਨੇ ਫਿਰ 2012 ਤੱਕ ਇਹਨਾਂ ਨੇ ਛੇ marathon runner ਦੌੜਾਂ ਦੇ ਵਿੱਚ ਹਿੱਸਾ ਵੀ ਲਿਆ। ਤੇ ਇਹ ਆਪਣੇ ਲਈ ਇੱਕ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਇਹ punjab ਤੋਂ ਸੀ, ਠੀਕ ਹੈ ਜੀ। ਤੇ ਇਹਨਾਂ ਦੀ ਜੋ ਐਕਸੀਡੈਂਟ ਹੋਇਆ, ਇਹ ਜਲੰਧਰ ਬਿਆਸ ਦੇ ਵਿੱਚ ਇਹਨਾਂ ਦਾ ਘਰ ਹੈ, ਬਿਆਸ ਪਿੰਡ ਪੈਂਦਾ ਜਲੰਧਰ ਦੇ ਵਿੱਚ। 13 ਨਵੰਬਰ 2003 ਨੂੰ ਇਹਨਾਂ ਨੇ ਇੱਕ ਨੈਸ਼ਨਲ ਐਥੀ ਗਰੁੱਪ ਵੱਲੋਂ ਅਵਾਰਡ ਵੀ ਦਿੱਤਾ ਗਿਆ ਤੇ ਇਸ ਤਰ੍ਹਾਂ ਦੇ ਇਹਨਾਂ ਨੇ ਕਿੰਨੇ ਹੀ ਅਵਾਰਡ ਹਾਸਲ ਕੀਤੇ। ਤੇ ਇਹਨਾਂ ਦਾ ਜੋ ਇਹ ਦੇਹਾਂਤ ਹੋਇਆ, ਇਹ ਜਲੰਧਰ ਦੇ ਪਿੰਡ ਬਿਆਸ ਦੇ ਵਿੱਚ ਇਹਨਾਂ ਦੇ ਆਪਣੇ ਘਰ ਇਹ ਬੇਟੇ ਕੋਲ ਰਹਿ ਰਹੇ ਸੀ। ਉੱਥੇ ਇਹ ਬਾਹਰ ਸੈਰ ਕਰ ਰਹੇ ਸੀ, ਜੋ ਕਿ ਕੋਈ ਗੱਡੀ ਵਾਲਾ ਇਹਨਾਂ ਨੂੰ ਫੇਟ ਮਾਰ ਕੇ ਚਲਿਆ ਗਿਆ। ਤੇ ਇਸ ਟਾਈਮ ਵੀ ਉਹ ਪੂਰੇ ਤੰਦਰੁਸਤ ਸੀ, ਵਧੀਆ ਗੱਲਾਂ ਬਾਤਾਂ ਕਰਦੇ ਸੀ। ਤੇ ਪਰ ਚਲੋ ਹੁਣ ਜੋ ਭਾਣਾ ਵਰਤ ਗਿਆ ਹੈ ਨਾ, ਉਹਨੂੰ ਕਿੱਦਾਂ ਮਤਲਬ ਮੋੜਿਆ ਜਾ ਸਕਦਾ ਹੈ ਨਾ। ਤੇ ਇਹ ਬਹੁਤ ਹੀ ਮਤਲਬ ਨਾ ਹੋਣ ਯੋਗ ਘਟਨਾ ਸੀ, ਇੱਕ ਤਰ੍ਹਾਂ ਦਾ ਬਹੁਤ ਵੱਡਾ ਘਾਟਾ ਪੈ ਗਿਆ। ਇੱਕ ਬਹੁਤ ਹੀ ਕਹਿੰਦੇ ਕਹਾਉਂਦੇ ਸਿੱਖ ਦੌੜਾਕ ਸੀ, ਜੋ ਕਿ ਅੱਜ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਏ ਨੇ, ਅਕਾਲ ਚਲਾਣਾ ਕਰ ਗਏ ਨੇ। ਤੇ ਇਹਨਾਂ ਦਾ ਜੋ ਉਸ ਟਾਈਮ ਫਿਰ ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ, ਇਹਨਾਂ ਦੇ ਸਿਰ, ਛਾਤੀ ਅਤੇ ਪਸਲੀਆਂ 'ਤੇ ਸੱਟਾਂ ਵੱਜੀਆਂ, ਜਿਹਦੇ ਕਰਕੇ ਇਹਨਾਂ ਨੂੰ ਉਸੇ ਟਾਈਮ ਹੀ ਹਸਪੀਟਲ 'ਚ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਤੇ ਬਹੁਤ ਹੀ ਮਤਲਬ ਦੁਖਦਾਈ ਘਟਨਾ ਗੀ ਇਹ, ਸੁਣ ਕੇ ਕਾਫੀ ਮਤਲਬ ਜਿੱਦਾਂ ਉੱਘੇ ਲੀਡਰ ਨੇ ਉਹ ਵੀ ਆਪਣੇ ਜਿੱਦਾਂ ਟਵੀਟ ਕਰਕੇ ਹੈ ਨਾ ਦੱਸ ਰਹੇ ਨੇ ਕਿ ਇਹ ਚੀਜ਼ ਬਹੁਤ ਹੀ ਮਤਲਬ punjab ਨੂੰ ਇੱਕ ਤਰ੍ਹਾਂ ਦਾ ਘਾਟਾ ਪੈ ਗਿਆ ਜੀ। ਸਦੀ ਹੋ ਗਈ 100 ਸਾਲਾਂ ਦੀ ਹੈ ਨਾ, ਉਹਦਾ ਮਤਲਬ ਇੱਕ ਵਿਸ਼ਵ ਪੱਧਰ ਦਾ ਦੌੜਾਕ ਸੀਗਾ ਜੋ ਅੱਜ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਤੇ ਸਾਨੂੰ ਪਰਿਵਾਰ ਨਾਲ ਹਮਦਰਦੀ ਹੈ, ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ੇ। ਤੇ ਆਪਣਾ ਜੀ ਅੱਜ ਦਾ ਜੋ ਵੀ ਬਲੌਗ ਸੀਗਾ ਉਹ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਬਾਕੀ ਜਿਹੜਾ ਵੀ ਆਪਣਾ ਕੱਲ੍ਹ ਦੀ ਰੂਟੀਨ ਹੋਏਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਆਪਣੇ ਵੱਧ ਤੋਂ ਵੱਧ ਦੋਸਤਾਂ ਨੂੰ ਸ਼ੇਅਰ ਕਰੋ ਤੇ ਇੰਸਟਾਗ੍ਰਾਮ ਦਾ ਜੋ ਲਿੰਕ ਹੈ, ਉਹ ਆਪਣੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਆਪਾਂ ਨੂੰ ਜ਼ਰੂਰ ਫੋਲੋ ਕਰ ਲਓ। ਤੇ ਤਾਂ ਜੋ ਕਿ ਆਪਾਂ ਜਿੰਨੀ ਵੀ ਆਪਾਂ ਸਟੋਰੀ ਵਗੈਰਾ ਲਾਉਂਦੇ ਆ ਨਾ ਡੇਲੀ ਦੇ ਵਲੋਗ ਦੀ, ਉੱਥੇ ਅਪਡੇਟ ਆਪਾਂ ਕਰਦੇ ਰਹਿੰਦੇ ਆ, ਜੋ ਵੀ ਮਤਲਬ ਡੇਲੀ ਦੀ ਅਪਡੇਟ ਹੁੰਦੀ ਆ, ਕੁਛ ਰੀਲਸ ਵਗੈਰਾ ਵੀ ਆਪਾਂ ਪੋਸਟ ਕਰਦੇ ਆ, ਤਾਂ ਤੁਸੀਂ ਉੱਥੇ ਵੀ ਆਪਣੇ ਨਾਲ ਮਤਲਬ ਵਧੀਆ ਤਰੀਕੇ ਨਾਲ ਜੁੜ ਸਕਦੇ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।